ਬਰਾੜ ਸਾਹਿਬਾ ਜਿਹੜੇ ਇਸ ਚਿੱਟੀ ਵੰਦੀ ਦੇ ਵਿੱਚ ਕਿਸੇ ਵਿਅਕਤੀ ਦੇ ਬਲੋੜੀਆ ਛਾਲ ਮਾਰ ਕੇ ਖੁਦਕੁਸ਼ੀ ਕੀਤੀ ਗਈ ਆ ਤੇ ਉਹਦੇ ਬਾਰੇ ਦੱਸ ਦਿਓ ਕੀ ਡਿਟੇਲ ਅੱਜ ਪਹਿਲਾਂ ਤਾਂ ਵੈਸੇ ਹੀ ਹੜਾਂ ਦੀ ਸੱਤੀ ਸਾਰਾ ਨਾਜਿਕ ਚੱਲੇ ਨੇ ਤੇ ਸਾਰਾ ਪ੍ਰੋਸੈਸ਼ਨ ਲੱਗਿਆ ਹੋਇਆ ਹੈ ਕਿ ਅੱਜ ਇਸੇ ਲੜੀ ਚ ਅੱਜ ਇੱਕ ਸਰੀਰ ਪਤਾ ਲੱਗਿਆ ਕਿ ਗੁਰਪ੍ਰੀਤ ਸਿੰਘ ਪੁੱਤ ਜਗਜੀਤ ਸਿੰਘ ਵਾਸੀ ਜੋ ਲੋਹਿਆਂ ਦਾ ਰਹਿਣ ਵਾਲਾ ਹੈ ਉਮਰ ਕਿਤੇ 32 ਸਾਲ ਤੇ 15 ਦਿਨ ਪਹਿਲਾਂ ਜਿਹੜਾ ਇਹ ਦੁਬਈ ਤੋਂ ਆਇਆ ਸੀਗਾ ਇਹਦੇ ਫੈਮਿਲੀ ਚ ਇੱਕ ਜਿਹੜੀ ਵਾਈਫ ਐ ਇੱਕ ਛੋਟਾ ਬੱਚਾ ਹੈ 100 ਸਾਲ ਦਾ ਇਹ ਜੋ ਸੂਰੀ ਇੱਥੇ ਜੰਪ ਕਰ ਗਿਆ ਇਹ ਕਿੰਨਾ ਹਾਲਾਤਾਂ ਚ ਹੋਇਆ ਇਹ ਸਾਰੇ ਉਹਦੀ ਫੈਮਿਲੀ ਤੋਂ ਜੋ ਸਾਨੂੰ ਸਟੇਟਮੈਂਟ ਆਉਦੀ ਉਹਦੇ ਅਨੁਸਾਰ ਦੇਖਾਂਗੇ ਬਟ ਇਹਦੀ ਡਰਬੋਡੀ ਲੱਭਣ ਲਈ ਸਾਡੇ ਕੋਲੇ ਸਾਡੇ ਆਪਣੇ ਜਿਹੜੀ ਸੈਂਟਰ ਗਵਰਨਮੈਂਟ ਦੀ ਐਨਡੀਆਰ ਦੀ ਟੀਮਾਂ ਲੱਗੀਆਂ ਅਸੀਂ ਕੁਝ ਪ੍ਰਾਈਵੇਟ ਜਿਹੜੇ ਵੀ ਸੋਰਸਸ ਹੈਗੇ ਨੇ ਉਹ ਅਸੀਂ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਪੁਲਿਸ ਵੱਲੋਂ ਅਸੀਂ ਸਾਰੇ ਐਫਰਟਸ ਕਰ ਰਹੇ ਹਾਂ ਤੇ ਸਾਡੀ ਸਾਰਿਆਂ ਦੀ ਸਮਤੀ ਹੈ ਉਸ ਪਰਿਵਾਰ ਨਾਲ ਜਿਹਦੇ ਨਾਲ ਇਹ ਵੱਡੀ ਘਟਨਾ ਵਾਪਰੀ ਹੈ ਇਹ ਸਾਡੇ ਹੱਥਾਂ ਦੇ ਐਫਰਟਸ ਆ ਕਿ ਅਸੀਂ ਇਸ ਡਰਬੋਡੀ ਨੂੰ ਲੱਭੀ ਹੈ ਔਰ ਇਹ ਜਿਹੜੇ ਇਹਨੇ ਜੰਪ ਕੀਤਾ ਕਿੰਨਾ ਹਲਾਤਾਂ ਵਿੱਚ ਕੀਤਾ ਉਹ ਵੀ ਸਾਰਾ ਇਨਵੈਸਟੀਗੇਸ਼ਨ ਦਾ ਪਾਰਟ ਆ ਉਹ ਵੀ ਅਸੀਂ ਕਰਕੇ ਇਨਸਾਫ ਦਵਾਉਣਾ ਫੈਮਿਲੀ ਵਰਸੇ ਥੈਂਕ ਯੂ